ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਠੱਠੀਆਂ ਖੁਰਦ, ਨੇੜੇ ਹਰੀਕਾ ਪੱਤਣ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਰਵੀ ਵੀਰ ਕੋਲ ਆਇਆ ਦੋਸਤੋ, ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਪਸ਼ੂ ਦਿਖਾਏ ਆ ਇਸ ਘਰੋਂ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 5 ਕੇ ਨਗ ਤੁਹਾਨੂੰ ਦਿਖਾਉਣੇ ਆ। 3 ਪਸ਼ੂ ਸੂਏ ਆ ਦੋਸਤੋ, 2 ਗੱਭਣ, ਇੱਕ ਵੈੜ ਗੱਭਣ ਤੇ ਇੱਕ ਮੱਝ ਗੱਭਣ। 3 ਪਸ਼ੂ ਸੂਏ ਆ, 2 ਵੈੜਾਂ, ਇੱਕ ਝੋਟੀ ਦੋਸਤੋ ਸੂਈ ਸਵਾਈ ਆ। ਹਰ ਵਾਰ ਆਪਣੀ ਬੇਨਤੀ ਦੋਸਤੋ ਹੁੰਦੀ ਸਾਰੇ ਫਾਰਮਰ ਵੀਰਾਂ ਦੇ ਅੱਗੇ, ਜਿਹੜਾ ਕੋਈ ਵੀਰ ਖਰੀਦਦਾਰ ਆ ਰਿਹਾ, 2 ਟਾਈਮ ਚੋਲਿਓ ਜਿਹੜਾ ਪਸ਼ੂ ਸੋਇਆ ਗੱਭਣ ਪਸ਼ੂ, ਆਪਣਾ ਚੌਂ ਥਣਾਂ ਦੀ ਟਿੱਪ ਕੇ ਤਸੱਲੀ ਕਰਨੀ ਤੁਹਾਡਾ ਹੱਕ, ਤੁਹਾਡਾ ਫਰਜ਼ ਬਣਦਾ। ਉਹ ਕ੍ਰਾਈਟੇਰੀਆ ਤੁਸੀਂ ਜ਼ਰੂਰ ਪੂਰਾ ਕਰ ਲਿਆ ਕਰੋ। ਤੇ ਠੱਠੀਆਂ ਖੁਰਦ ਤੁਸੀਂ ਵਿਜ਼ਿਟ ਕਰਨੀ ਆ। ਅਲੀਪੁਰ ਪਿੰਡ ਬਿਲਕੁਲ ਨਜ਼ਦੀਕ ਆ, ਰੱਤਾ ਕੁੱਦਾ ਇਸੇ ਪਾਸੇ ਜਿਹੜੇ ਦੋਸਤੋ ਪਿੰਡ ਆ, ਮਰਾਣਾ ਪਿੰਡ ਵੀ ਥੋੜੀ ਦੂਰੀ ਤੇ ਆ। ਅੱਜ ਤਰੀਕ 30 ਜੁਲਾਈ ਆ ਦੋਸਤੋ, ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਮਾਰਨਿੰਗ ਦੇ 9 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਰਵੀ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਰਵੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ।
ਹੋਰ ਵੀਰੇ ਠੀਕ ਠਾਕ ਹੈ?
ਵਧੀਆ ਭਾਈ, ਮਾਲਕ ਦੀ ਕਿਰਪਾ।
ਚਲ ਬਹੁਤ ਵਧੀਆ। ਅੱਛਾ ਰਵੀ ਵੀਰੇ, ਪਸ਼ੂ ਇਸੇ ਤਰ੍ਹਾਂ ਫਿਰ ਆਉਂਦੇ ਰਹਿੰਦੇ ਆਪਣੇ ਕੋਲ, ਵਿਕ ਬੁੱਕ ਜਾਂਦੇ ਵਿੱਚ ਵੀਡੀਓ ਥੋੜੀ ਲੇਟ ਹੋ ਜਾਂਦੀ ਹੈ।
ਹਾਂਜੀ ਭਾਜੀ, ਆਉਂਦੇ ਰਹਿੰਦੇ। ਵੀਡੀਓ ਲੇਟ ਹੋ ਗਈ ਥੋੜੇ ਕੁ ਦਿਨ ਭਾਜੀ, ਲੇਟ ਇਸ ਤਰ੍ਹਾਂ ਹੋ ਗਈ। ਮਾਲ ਪਰਸੋਂ ਵੀ ਤੁਹਾਨੂੰ ਫੋਨ ਲਾਇਆ, ਲਈਆਂ ਸੀ ਦੋ ਕੁ ਵੈੜਾਂ, ਦੋ ਮਈਆਂ ਤੋਂ ਇਸ ਤਰ੍ਹਾਂ ਸੇਲ ਹੋ ਗਈਆਂ।
ਆ
ਇੱਕ ਅੱਗੇ ਇੱਕ ਦਿਨ ਤੁਹਾਨੂੰ ਪਹਿਲਾਂ ਫੋਨ ਲਾਇਆ, ਇਸ ਤਰ੍ਹਾਂ ਸੇਲ ਹੋਈ ਨਹੀਂ।
ਸੇਲ, ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਅੱਜ ਮੈਂ ਕਿਹਾ ਦੇਣੀਆਂ ਹੀ ਨਹੀਂ ਜੋ ਮਰਜ਼ੀ।
ਲਓ ਦੋਸਤੋ, ਐਨੀਮਲ ਜਿਹੜੇ ਆ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ, ਸੇਲ ਹੋ ਜਾਂਦੇ ਆ ਪਸ਼ੂ, ਠੀਕ ਹੈ ਜੀ। ਬਟ ਅੱਜ ਜਿਹੜੇ ਆ 4-5 ਪਸ਼ੂ ਜਿਹੜੇ ਜੁੜੇ ਆ, ਇਹਨਾਂ ਦੀ ਆਪਾਂ ਪੂਰੀ ਡਿਟੇਲ ਜਿਹੜੀ ਆ ਲੈ ਲੈਂਦੇ ਆ ਵੀਰ ਤੋਂ। ਵੀਡੀਓ ਦੇ ਐਂਡ ਤੱਕ ਜੁੜੇ ਰਹੋ ਦੋਸਤੋ, ਤਾਂ ਜੋ ਕੱਲੇ ਕੱਲੇ ਨਗ ਦੀ ਤੁਹਾਨੂੰ ਡਿਟੇਲ ਮਿਲ ਜੇ। ਰਵੀ, ਪਹਿਲੇ ਨੰਬਰ ਤੇ ਸ਼ੁਰੂਆਤ ਇਸੇ ਝੋਟੀ ਤੋਂ ਕਰਦੇ ਆ।
ਹਾਂਜੀ ਭਾਜੀ, ਹਾਂਜੀ।
ਵੱਡੇ ਕੱਦ ਬੁੱਤ ਵਿੱਚ ਆ, ਸੋਹਣੀ ਹਾਈਟ ਲੈਂਥ ਆ ਝੋਟੀ ਦੀ। ਕਿੰਨਾ ਕੀ ਡਿਟੇਲ ਆ ਜੀ?
ਇਹ ਭਾਜੀ ਦੂਜਾ ਸੂਆ ਸੂਈ ਝੋਟੀ। ਝੋਟੀ ਸੂੰਦੀ ਤੇ ਨਹੀਂ ਹਜੇ 2-4 ਦਿਨ, ਤੇ ਸਵੇਰੇ ਹੀ ਆਈ ਆ ਜੋੜਾ ਝੋਟੀਆਂ ਦਾ, ਤੇ ਜੋੜਾ ਹੀ ਇਕੱਠਾ ਸੂ ਪਿਆ।
ਦੂਸਰਾ ਸੂਆ, ਹਾਂ ਉਧਰ ਕੇ ਸੂਪੀ, ਹਾਂ
ਉਹ ਮੈਂ ਪਹਿਲਾਂ ਸੂਪੀ, ਉਹ ਚਲੋ ਆਪਾਂ ਪਾਉਣੀ ਨਹੀਂ ਵੀਡੀਓ ਜਿਵੇਂ ਸਹੀ ਨਹੀਂ ਨਿਕਲੀ ਮੈਂ ਉਹ, ਤੇ ਆਪਾਂ ਨਹੀਂ ਪਾਈ ਉਹ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ,
ਉਹਦੀ ਨਾਲ ਇਕੱਠੀਆਂ ਵੱਜੀਆਂ ਸੀ ਤੇ ਉਹਦੇ ਲਈ ਵੇਖ ਕੇ ਹੀ ਬੱਚਾ ਉਹਦਾ ਸੁੰਘਦੀ ਰਹੀ ਤੇ ਨਾਲ ਹੀ ਚੂਪੀ।
ਠੀਕ ਹੈ।
ਇਹ ਸੂਈ ਨੂੰ ਅਜੇ ਕੋਈ 1.5 ਘੰਟਾ ਹੋਇਆ ਜੇ।
ਆਹਾ, ਕੋਈ ਮਤਲਬ ਕਿ 2-4 ਦਿਨ ਪਹਿਲਾਂ ਸੂਪੀ ਆ, 2-4 ਦਿਨ ਪਹਿਲਾਂ ਸੂਪੀ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਸੂਆ ਦੂਜਾ
ਹਾਂਜੀ ਭਾਜੀ, ਦੂਸਰਾ ਸੂਆ
ਆ, ਅੱਜ ਮਾਰਨਿੰਗ ਸੂਈ ਆ, ਜੇਰ ਪਾਤੀ ਇਹਨੇ ਇਹਦੇ, ਠੀਕ ਹੈ ਜੀ।
ਭਾਜੀ, ਅਜੇ ਜੇਰ ਪਾਉਣੀ ਬਾਕੀ, ਇਹਦਾ ਨਾਲਾ ਲਮਕਦਾ ਉਹ ਟੁੱਟ ਗਿਆ ਇੱਥੇ।
ਤਾਂ ਦੋਸਤੋ ਜੇਰ ਪਾਉਣੀ ਹਜੇ ਬਾਕੀ ਆ।
ਹਾਂਜੀ ਹਾਂਜੀ
ਮਗਰ ਕੱਟੀ ਹੈ, ਮਗਰ ਕੱਟੀ ਆ ਗਈ ਹੈ ਦੋਸਤੋ।
ਭਾਜੀ ਕੱਟੀ
ਦੂਜਾ ਸੂਆ ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾਉਣੇ ਆ।
ਵੱਡੀ ਮੈਂ ਭਾਜੀ, ਛੋਟੀ ਨਹੀਂ, ਸਿੰਘ ਸੁੰਗ ਬਹੁਤ
ਵੱਡੀ ਝੋਟੀ ਆ, ਹਾਈਟ ਲੈਂਥ ਦੀ ਪੂਰੀ ਆ, ਸਿੰਗਲ ਹੱਡੀ, ਪਿੱਠ ਪੁੜੇ ਦੀ ਚੌੜੀ ਆ। ਤੇ ਬਾਕੀ ਹਜੇ ਜੇਰ ਪੈਣੀ ਬਾਕੀ ਆ। ਉਹਦਾ ਵੇਰਵਾ ਮੇਰਾ ਵੀਰ ਤੁਸੀਂ ਬਾਅਦ ਵਿੱਚ ਵੀ ਲੈ ਲਿਓ ਜਦੋਂ ਜੇਰ ਪ੍ਰੋਪਰ ਪੈ ਗਈ, ਠੀਕ ਹੈ ਜੀ।
ਭਾਜੀ। ਵੀਡੀਓ ਪਾਵਾਂਗੇ ਭਾਈ ਉਹਨਾਂ ਨੂੰ ਆਪਾਂ ਜੇ ਕੋਈ ਲਊਗਾ।
ਸੋ ਵੀਰਾਂ ਦਾ ਵੀ ਜੇਰ ਜੁੜ ਦੀ ਆਪਾਂ ਵੀਡੀਓ ਪ੍ਰੋਪਰ ਬਣਾ ਕੇ ਰੱਖ ਲਾਂਗੇ, ਜਿਹੜਾ ਕੋਈ ਖਰੀਦਦਾਰ ਵੀਰ ਆਉਂਦਾ ਉਹਨੂੰ ਦਿਖਾ ਦਿੱਤੀ ਜਾਊਗੀ। ਤੇ ਥੋੜੀ ਬਹੁਤੀ ਭਰਾ ਵਰੂ ਕੋਈ ਚੰਗੀ, ਠੀਕ ਆ ਜੀ।
ਭਾਜੀ, ਤਸੱਲੀ ਕਰ ਲਈ ਆਪਣੀ
ਐ ਚੋਣ ਚੋਣ ਪੋਲੀ ਵਧੀਆ, ਠੀਕ ਆ ਜੀ, ਠੀਕ ਆ।
ਬਿਲਕੁਲ ਭਾਜੀ।
ਆਹ ਥੋੜੀ ਦਿਖਾਇਓ ਵੀ ਰਵੀ, ਮੂੰਹ ਦਿਖਾਇਓ। ਆ ਲਓ, ਤਾਂ ਦੋਸਤੋ ਫੇਸ ਕੁਆਲਿਟੀ ਦੇਖੋ, ਆਹ ਕਰੋ ਚੈੱਕ, ਸੋਹਣੀ ਫੇਸ ਕੁਆਲਿਟੀ।
ਬਾਰਡਰ ਏਰੀਏ ਦੀ ਭਾਜੀ ਝੋਟੀ ਜੇ।
ਆਹ ਦੇਖੋ ਜੀ, ਠੀਕ ਹੈ ਜੀ, ਪਤਲਾ ਫੇਸ, ਛੋਟੀ ਸਿੰਗੀ, ਚੌੜਾ ਪਿੱਠ ਪੁੜਾ, ਹਵਾਨੇ ਲੇਵੇ ਦੀ ਤੁਸੀਂ ਆਪ ਹੀ ਦੇਖ ਲਓ, ਬਹੁਤ ਸੋਹਣਾ ਵਿਖਾਲਾ, ਪੱਧਰ ਵਿਖਾਲਾ, ਠੀਕ ਹੈ ਜੀ।
ਸੁਭਾਅ ਬਹੁਤ ਜ਼ਿਆਦਾ ਠੰਡਾ ਵਾ, ਥੋੜਾ ਬੱਚੇ ਕਰਕੇ ਜਾਂਦੀ ਆ।
ਤੇ ਆ ਬਿਲਕੁਲ ਹੈ ਠੰਡੀ ਸੀਲ ਸੁਭਾਅ ਹਨਾ, ਤੋਰਾ ਤੂਰੇ ਤੋਂ ਪਤਾ ਲੱਗ ਜਾਂਦਾ ਪਸ਼ੂ ਕੋਈ ਭਜਾਕਲ ਜਿਹਾ ਨੀਗਾ।
ਹਾਂਜੀ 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 ਭਾਜੀ। ਹਾਂਜੀ ਹਾਂਜੀ।
ਚਲੋ ਵੈਸੇ ਦੋਸਤੋ ਇੱਕ ਵਾਰੀ ਸੂਸਵਾ ਦੇ ਵਿੱਚ ਆਈ ਆ।
ਵੀ ਅਜੇ ਚਲੋ ਬੱਚਾ ਬੁੱਚਾ ਦੇ ਕੇ ਹਟੀ ਆ ਤੇ।
ਹਾਂ, ਸੋ ਇੱਕ ਵਾਰੀ ਸੂਸਵਾ ਚ ਆਇਆ ਪਸ਼ੂ, ਸਾਰੇ ਵੀਰਾਂ ਨੂੰ ਪਤਾ, ਇੱਕ ਵਾਰੀ ਥੋੜਾ ਜਿਹਾ ਦਰਦਾਂ ਦੁਰਦਾਂ ਚ ਆ, ਤੇ ਫਿਲਹਾਲ ਚੌੜਾ ਪਿੱਠ ਪੁੜਾ, ਪਤਲਾ ਪਿੰਡਾ, ਮਗਰ ਕੱਟੀ ਹੈ, ਠੀਕ ਹੈ ਜੀ।
ਕੱਟੀ ਬੜੀ ਚੰਗੀ ਦਿੱਤੀ ਭਾਜੀ, ਆਪਦੇ ਵਰਗੀ ਸੇਮ ਹੀ ਕੱਟੀ ਦਿੱਤੀ ਆਪਦੇ ਵਰਗੀ।
ਕੱਟੀ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਬੱਚਾ ਜੇ ਪ੍ਰੋਪਰ ਖੜਿਆ ਨਹੀਂ ਹੋਇਆ ਜਾਂਦਾ ਬੱਚਾ ਬਿਲਕੁਲ, ਕਿਉਂਕਿ ਹਜੇ ਥੋੜਾ ਕੁ ਟਾਈਮ ਪਹਿਲਾਂ ਸੂਈ ਆ। ਆ ਮਾਰੀ ਧਾਰਾਂ ਵੀਰ ਰਵੀ, ਆਹ ਲੈ
ਇਹ ਭਾਜੀ ਸ਼ਹਿਦ ਦੀ ਆ ਵੇਲੋ ਸੂਪੀ ਆ, ਵੀ ਇਹ ਨਾ ਕੋਈ ਆਖੇ ਇਧਰੋਂ ਸ਼ਹਿਦ ਹੀ ਆ ਜੀ।
ਲਓ ਜੀ। ਹਾਂ ਬਿਲਕੁਲ ਜੀ ਬਿਲਕੁਲ, 2-4 ਕੁ ਦਿਨ ਹਜੇ ਨਾ ਜਿਹੜਾ ਦੋਸਤੋ ਪਸ਼ੂ ਉਧਰ ਕੇ ਸੂ ਪੈਂਦਾ, ਕਈ ਨਾ ਜੀਜੂ ਲਾਜ ਦਾ ਕਿਹੜਾ 2-4 ਦਿਨ ਪਸ਼ੂ ਕੱਢ ਵੀ ਜਾਂਦਾ।
ਹਾਂਜੀ
ਆਹ ਦੇਖੋ ਜੀ, ਠੀਕ ਹੈ ਜੀ, ਠੀਕ ਹੈ। ਰਵੀ ਵੀਰੇ ਕੀ ਡਿਮਾਂਡ ਕਰਦੇ ਆ?
ਭਾਜੀ, ਜੇ ਤਾਂ ਝੋਟੀ ਪੂਰੀ ਬਣ ਤਣ ਕੇ ਸੂੰਦੀ ਫਿਰ ਤਾਂ ਜੋ ਮਰਜ਼ੀ ਮੁੱਲ ਕਰਦੇ।
ਹਾਂ,
ਅੱਜ 1.5 ਮੁੱਲ ਕਰਦੇ ਆ।
1.5।
ਹਾਂਜੀ, ਤੇ ਲੱਖ ਪੂਰੇ ਦੇਵਾਂਗੇ।
ਹਾਂਜੀ
ਜੇ ਤਾਂ ਕੋਈ ਸਾਂਭ ਸੂਤ ਕੇ ਆਪਾਂ ਚਲੋ ਭੈਣ ਭਰਾ ਨੇ ਕਿਸੇ ਲੈ ਲਈ ਤੇ ਸਾਂਭ ਸੂਤਨ ਦਾ ਖਰਚਾ ਆਪਾਂ ਛੱਡ ਕੇ ਹੀ ਦੇ ਦਿੰਦੇ, ਤੇ ਜੇ ਆਪਾਂ ਪੂਰੀ ਆਪਾਂ ਦੁੱਧ ਤੇ ਕਰਕੇ ਵੇਚਦੇ ਫਿਰ ਵੇਖੀ ਜੀ, ਹਨਾ।
ਹਾਂਜੀ, ਠੀਕ ਹੈ ਜੀ, ਬਿਲਕੁਲ। ਲਓ ਵੀ ਦੋਸਤੋ ਅੱਜ 1,05,000 ਦੀ ਆ, ਬਾਕੀ ਵੱਡੀ ਝੋਟੀ ਆ, ਸਫਾਈਆਂ ਤੁਸੀਂ ਦੇਖ ਲਈਆਂ। ਤੇ 2-4 ਦਿਨ ਜਿਹੜਾ ਕਈ ਨਾ ਪਹਿਲਾਂ ਪਸ਼ੂ ਸੂ ਪੈਂਦਾ, ਉਹ ਬੌਲੇ ਬੂਲੇ ਦੇ ਵਿੱਚ ਦੋਸਤੋ ਤੁਸੀਂ ਵੇਖ ਸਕਦੇ ਗਾੜਾ ਹਜੇ ਜਿਵੇਂ ਸ਼ਾਇਦ ਗਾੜਾ ਬੌਲਾ ਹੁੰਦਾ, ਠੀਕ ਆ ਜੀ।
ਕੋਈ ਭਰਾ ਫੋਨ ਲਾਵੇ ਮਾਣ ਕਰਾਂਗੇ। ਭਾਜੀ ਧਾਰ ਨਹੀਂ ਪੂਰੀ ਬਣਦੀ ਅਜੇ, ਮਤਲਬ ਉਤਰਾ ਹੀ
ਹਾਂ ਬਿਲਕੁਲ, ਦੇਖੋ 2-3 ਚਵਾਈਆਂ ਦੇ ਵਿੱਚ ਸੈੱਟ ਹੋ ਜਾਊਗਾ ਕੰਮ ਬੌਲਾ, ਹਨਾ ਰਵੀ?
ਭਾਜੀ ਬਿਲਕੁਲ ਬਿਲਕੁਲ ਓਕੇ ਹੋ ਜਾਣਾ, ਇੱਕ ਅੱਧਾ ਦੇਣੀ ਆ ਬਸ ਇਹਨੂੰ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਹਾਂਜੀ
ਖਾਲੀ ਹੋ ਗਈ ਨਾ ਇੱਕ ਖਾਲੀ ਕਰਕੇ ਜਿੱਦਣ ਫਿਰ ਦੁੱਧ ਬਣਨ ਲੱਗ ਪਿਆ ਫਿਰ 2-4 ਦਿਨਾਂ ਚ।
ਹਾਂ
ਕਰਤੂਤ ਵਾਲੀ ਝੋਟੀ ਭਾਜੀ, ਇਹ ਬਾਰਡਰ ਏਰੀਏ ਦੀ ਝੋਟੀ ਆ।
ਬਿਲਕੁਲ, ਆਪਣੇ ਇੱਧਰ ਹੀ ਖਾਲੜੇ ਵਾਲੀ ਸਾਈਡ ਦੇ ਇੱਧਰ।
ਹਾਂਜੀ ਹਾਂਜੀ ਭਾਜੀ, ਇੱਕ ਝੋਟੀ ਲਈ ਕੱਲ ਸਾਰੇ ਦਿਨ ਦੇ ਵਿੱਚ।
ਤੇ ਝੋਟੀ ਵੀ ਫਿਰ ਅਸਲਾ ਲੱਭੀ ਹੈ।
ਹਾਂਜੀ ਭਾਜੀ, ਆਪਣੇ ਨੂੰ ਪੂਰਾ ਆਸਰਾ ਲੱਭੀ ਸੀ ਵੀਡੀਓ 'ਚ, ਅੱਜ ਗੱਭਣ ਪਾਉਣੀ ਸੀ, ਚਲੋ ਸਵੇਰੇ ਸੂਪੀ ਏ।
ਹਾਂ ਬਿਲਕੁਲ ਜੀ ਬਿਲਕੁਲ, ਚਲੋ ਉਹ ਤਾਂ ਜਿਹੋ ਜਿਹਾ ਕਰਮਾਂ ਦੀ।
ਹਾਂਜੀ ਹਾਂਜੀ। 2-3 ਘੰਟੇ ਬੰਦਿਆਂ ਦੇ ਘਰੇ ਬਹਿ ਕੇ ਫਿਰ ਝੋਟੀ ਲਈ ਆਪਾਂ।
ਠੀਕ ਹੈ। ਲਓ ਦੋਸਤੋ ਬੱਚਾ ਬੁੱਚਾ ਪ੍ਰੋਪਰ ਤੁਸੀਂ ਵੇਖ ਲਓ, ਚੱਟਦੀ ਪਈ ਹੈ, ਠੀਕ ਹੈ ਜੀ। ਕੁਝ ਕੁ ਸਮਾਂ ਪਹਿਲਾਂ ਸੂਈ ਆ, 1.5 ਦੀ ਹੋ ਜਾਊਗੀ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਮੱਝ ਦਿਖਾਉਣੀ ਆਪਾਂ, ਇਹ ਗੱਬਣ ਆ ਮੱਝ, ਠੀਕ ਆ। ਤੇ ਰਵੀ ਇਹ ਸੂਆ ਕਿੰਨਵਾਂ ਸੂੰਦੀ ਗਾ?
ਭਾਜੀ ਇਹ ਦੂਜਾ ਸੂਆ ਸੂੰਦੀ, ਥੋੜਾ ਸਿੰਗ ਖੁੱਲਾ ਮੋੜਿਆ ਇਹਨੇ।
ਅੱਛਾ
ਹਾਂਜੀ ਹਾਂਜੀ, ਥੋੜੇ ਨੀਲੀ ਦੇ ਪੱਖ ਮਾੜੇ ਮੋਟੇ, ਪਿਓਰ ਤੇ ਨਹੀਂ ਆਪਾਂ ਕਹਿ ਸਕਦੇ।
ਠੀਕ ਆ। ਆ ਸੂਆ ਕਿੰਨਵਾਂ, ਤੀਜਾ ਕਿ ਚੌਥਾ?
ਹਾਂਜੀ ਹਾਂਜੀ ਭਾਜੀ, ਅਗਲੇ ਦਾ ਦੂਜਾ ਕਹਿੰਦੇ ਸੀ, ਤੀਜਾ ਤਾਂ ਹੋਊ।
ਅੱਛਾ ਠੀਕ ਆ ਜੀ।
ਹਾਂਜੀ,
ਲਓ ਦੋਸਤੋ ਕੋਈ ਭਰਾ ਤੀਜਾ ਸੂਆ ਮੰਨ ਲੈ, ਠੀਕ ਹੈ ਜੀ।
ਥੋੜਾ ਸਿੰਗ ਹੀ ਖੁੱਲਾ ਮੋੜਿਆ, ਜੇ ਥੱਲੇ ਮੋੜਿਆ ਤਾਂ ਦੋਵੇਂ ਝੋਟੀ ਫੇਸ ਤੇ ਝੋਟੀਆਂ ਵਾਲਾ ਹੀ ਆ।
ਹਾਂ ਹਾਂ, ਸਿੰਗ ਥੋੜਾ ਜਿਹਾ ਉੱਚਾ ਖੁੱਲਾ, ਹਾਈਟ ਮੀਡੀਅਮ ਦੇ ਵਿੱਚ ਆ, ਪਤਲਾ ਪਿੰਡਾ। ਦਿਨ ਕਿੰਨੇ ਲੈ ਜੂ ਹਜੇ?
ਭਾਜੀ ਹਫਤਾ ਪਿਆ ਇਹਦਾ, ਬਾਕੀ ਤੁਹਾਨੂੰ ਪਤਾ ਨਹੀਂ ਹੁੰਦਾ ਡੰਗਰ ਦਾ।
ਆ ਜੀ ਜੂ ਲਾ ਗਿਆ ਤਾਂ ਕੋਈ ਹਫਤਾ ਲੈ ਵੀ ਜਾਵੇ।
ਹਾਂਜੀ, ਇਹ ਵੀ ਰਾਤ ਹੀ ਆਈ ਆਪਣੇ ਕੋਲੇ, ਪਰ ਇਹ ਜੀ ਧਰ ਗਈ ਝੋਟੀ।
ਸੋ ਪਸ਼ੂਆਂ ਦੇ ਵਿੱਚ ਦੋਸਤੋ ਪਸ਼ੂ ਨਿਕਲਿਆ ਹੁੰਦਾ, ਕਈ ਵਾਰ ਪਸ਼ੂ ਨਵੀਂ ਥਾਂ ਤੇ ਜਾ ਕੇ ਉਧਰ ਕੇ ਵੀ ਸੂ ਪੈਂਦਾ, ਵੀ 2 ਦਿਨ 3 ਦਿਨ ਪਹਿਲਾਂ ਵੀ ਸੂ ਸਕਦਾ। ਫਿਲਹਾਲ ਕੋਈ 5-6 ਦਿਨ ਦਾ ਆਈਡੀਆ ਤੁਸੀਂ ਮੰਨ ਲਿਓ। ਪਤਲੇ ਪਿੰਡੇ ਵਿੱਚ ਆ, ਸਿੰਗਲ ਹੱਡੀ ਦੀ ਆ। ਤੇ ਆਹ ਜਿਹੜੀ ਦੋਸਤੋ ਤੁਸੀਂ ਮੱਝ ਦੇਖ ਲਓ, ਠੀਕ ਆ ਜੀ।
ਇਹ ਵੀ ਬੜੇ ਠੰਡੇ ਸੁਭਾਅ ਦੀ ਹੈ।
ਅੱਗੋਂ ਦੂਜਾ ਸੂਆ ਵੀਰਾਂ ਦਾ ਵੀ ਕਹਿ ਕੇ ਆਪਾਂ ਨੂੰ ਦਿੱਤੀ ਆ, ਕੋਈ ਤੀਜਾ ਮੰਨ ਲਏ, ਠੀਕ ਆ। ਬਾਕੀ ਆ ਲੇਵੇ ਲੋਵੇ ਦੀ ਤੁਸੀਂ ਦੇਖੋ, ਠੀਕ ਹੈ ਜੀ, ਵਿਖਾਲਾ ਪੱਧਰ, ਥਣ ਵੀ ਪੂਰਾ ਮੁੱਠੀ ਐ, ਤਿੱਪਣ ਤੁੱਪਣ ਆਈ ਵਧੀਆ।
ਭਾਜੀ ਬਿਲਕੁਲ ਐ ਕੋਕੇ ਵਰਗੀ, ਆਪਾਂ ਤਸੱਲੀ ਕੀਤੀ, ਪਰ ਫਿਰ ਵੀ ਕੋਈ ਭਰਾ ਤਸੱਲੀ ਕਰਕੇ ਹੀ ਖੜੇ।
ਬਿਲਕੁਲ ਜੀ, ਆਪਾਂ ਹਰ ਵਾਰ ਦੋਸਤੋ ਹਾਂ
ਭਲਾ ਕੀ ਭਾਜੀ ਹੁਣ ਆਪਾਂ ਉਹ ਮੈਂ ਲਈ ਤਸੱਲੀ ਕਰਕੇ ਲਿਆਂਤੀ ਜੋੜੇ ਦੇ ਨਾਲ ਹੀ, ਆਪਣੀ ਹੁਣ ਤਿੱਲੜ ਨਿਕਲ ਆਈ, ਆਪਾਂ ਤਾਂ ਵੀ ਵੀਡੀਓ 'ਚ ਨਹੀਂ ਪਾਈ, ਪਰ ਆਪਦੀ ਕੋਈ ਵੀਰ ਭਰਾ ਤਸੱਲੀ ਕਰਕੇ ਹੀ ਖੜੇ।
ਹਾਂਜੀ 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 ਲੈ ਕੇ ਜਾਵੇ।
ਹਾਂਜੀ ਭਾਜੀ।
ਬਿਲਕੁਲ ਬਿਲਕੁਲ ਦੋਸਤੋ, ਇਹ ਕਰਮਾਂ ਵਾਲੀਆਂ ਇਹੋ ਜਿਹੇ ਚੀਜ਼ਾਂ ਨੇ ਵੀ ਅੱਜ ਵੇਖਾਂਗੇ, ਕੱਲ ਨੂੰ ਦਿਨ ਚੜ੍ਹਦੇ ਪਤਾ ਨਹੀਂ ਕੀ ਕੁਛ ਹੋ ਜੇ। ਸਾਹ ਵਾਲੀਆਂ ਚੀਜ਼ਾਂ ਨੇ, ਠੀਕ ਆ।
ਭਾਜੀ ਇੱਕ ਘੰਟਾ ਪਹਿਲਾਂ ਮੈਂ ਉਹ ਝੋਟੀ ਦੀਆਂ ਧਾਰਾਂ ਮਾਰੀਆਂ, ਹੁਣ ਬੰਦੇ ਨੇ ਲਈ ਤੇ ਉਹ ਛਿੱਡੀਆਂ ਆਉਣ ਲੱਗ ਪਈ।
ਆ ਛਿੱਡੀਆਂ ਆਉਣਗੀਆਂ ਬਿਲਕੁਲ। ਲੈ ਵੀ ਰਵੀ, ਇਹ ਗੱਬਣ ਦਾ ਵੀਰੇ ਕੀ ਕਰਦੇ ਮੁੱਲ?
ਭਾਜੀ ਮੁੱਲ ਇਹਦਾ 72,000 ਰੁਪਇਆ ਕਰਦੇ ਆ, 70,000 ਦੀ ਦੇ ਦਾਂਗੇ।
ਹਾਂਜੀ, 70,000 ਦੀ।
ਹਾਂਜੀ, ਦੁੱਧ 12 ਕਿਲੋ ਸਮਾਨ ਨਾਲ ਭਰ ਦੇਣਾ ਵਾ, ਕੋਈ ਕਾਹਲੀ ਨਹੀਂ ਪੈਂਦੀ, ਗਾਵਾਂ ਵਾਂਗੂ ਹਿਸਾਬ ਲਾ ਲਓ ਕੀ ਹੈਗੀ ਆ।
ਠੀਕ ਆ ਜੀ। ਲਓ ਵੀ 70,000 ਦੀ ਦੋਸਤੋ ਇਹ ਮੱਝ ਮਿਲ ਜੂਗੀ।
ਭਾਜੀ ਇਦਾਂ ਤਿਆਰ ਹੋਈ ਲੱਤਾਂ ਤੋਂ ਚੱਡਾ ਬਾਹਰ ਨੂੰ ਹੀ ਕੱਢਣਾ ਇਹਦਾ।
ਬਾਕੀ ਸਫਾਈਆਂ ਸਫੂਈਆਂ ਤੁਸੀਂ ਆਪ ਦੇਖ ਲਓ, ਠੀਕ ਆ ਜੀ। ਸਫਾਈਆਂ ਸੋਹਣੀਆਂ, ਮੁੱਠੀਦਾਰ ਥਣ ਆ ਪੂਰਾ, ਲੇਵਾ ਕਰਮ ਵਾਲੀ ਸੋਹਣਾ ਕੱਢੀ ਆਉਂਦੀ ਆ ਪਿੱਛੇ ਨੂੰ, ਤੇ 5-6 ਦਿਨਾਂ ਦੇ ਵਿੱਚ ਪੂਰੀ ਬਣ ਕੇ ਤਿਆਰ ਹੋ ਜੂਗੀ।
ਸੁਥਰੀ ਬਹੁਤ ਜ਼ਿਆਦੀ, ਲੱਖ ਵਾਲੀ ਝੋਟੀ ਵੀ ਏਡੀ ਸੁਥਰੀ ਨਹੀਂ।
ਬਾਕੀ ਤੋਰਾ ਤੂਰਾ ਤੁਸੀਂ ਦੇਖ ਲਿਆ ਹੈ, ਠੰਡੇ ਸੀਲ ਸੁਭਾਅ ਵਾਲੀ ਆ। ਤੇ ਬਾਕੀ ਮੱਝ ਪਸੰਦ ਆਊਗੀ, ਰੇਟ ਪੜਤਾ ਜਾਇਜ਼ ਆ। ਜਿਹੜੇ ਵੀਰ ਨੇ ਘਰੇ ਚੋਣ ਵਾਸਤੇ ਲੈ ਕੇ ਜਾਣੀ ਆ ਤੇ ਜ਼ਰੂਰ ਤੁਸੀਂ ਸੌਦਾ ਕਰ ਲਿਓ।
ਗਾਵਾਂ ਵਾਂਗੂ ਭਾਜੀ ਕੁਛ ਨਹੀਂ ਆਂਦਾ, ਉਹ ਵੀ ਗਾਵਾਂ ਵਾਲਾ ਕੰਮ, ਇਹਦਾ ਵੀ ਗਾਵਾਂ ਵਾਲਾ ਹੀ ਕੰਮ ਆ।
ਹੈ ਮੱਝਾਂ ਨੇ ਪਰ ਕੰਮ ਗਾਵਾਂ ਵਾਲਾ, ਠੀਕ ਆ, ਠੰਡੀਆਂ ਧੀਰੀਆਂ ਵੈਸੇ। ਤੇ ਬਾਕੀ ਆਹ ਕਰੋ ਚੈੱਕ। ਓਕੇ ਰਵੀ, ਇੱਧਰਲੇ ਪਾਸੇ ਆਪਣੇ ਕੋਲ ਜਿਹੜੀ ਆ ਵੈੜ ਖੜੀ ਹੈ, ਆ
ਇਹ ਭਾਜੀ ਜਰਸੀ ਟੈਬ ਆ, ਇਹਨੂੰ ਕੋਈ 12-13 ਦਿਨ ਹੋ ਗਏ ਸੂਈ ਨੂੰ, ਤੇ 16 ਕਿਲੋ ਦੁੱਧ ਦੇ ਥੱਲੇ ਲੀਟਰ ਮਾਰਵਾ ਵਾ।
12-13 ਦਿਨਾਂ ਦੀ ਸੂਈ ਆ ਇਸ ਵਕਤ।
ਹਾਂਜੀ ਹਾਂਜੀ, ਤੇ ਜੇ ਵਿਖਾਵੇ ਵਾਲਾ ਕੋਈ 17-18 ਵੀ ਮੰਨ ਕੇ ਲੈ ਜੇ, ਚਵਾ ਦਾਂਗੇ ਭਾਜੀ, ਆਪਣੇ ਘਰੋਂ ਚਵਾ ਕੇ ਦੇਵਾਂਗੇ, ਗਰੰਟੀ ਦੇਣੀ ਆਪਾਂ ਕੋਈ ਵੀ ਡੰਗਰ ਨਹੀਂ ਭਾਜੀ ਘਲਾਉਣਾ।
ਐ ਪੂਰਾ ਜਿਹੜਾ ਭਾਂਡੇ 'ਚ ਪੈਣ ਵਾਲਾ ਜਿਹੜਾ ਪੂਰਾ ਚਵਾ ਦਾਂਗੇ ਕਿਸੇ ਨੂੰ। ਠੀਕ ਹੈ ਜੀ।
ਹਾਂਜੀ
ਤਾਂ ਦੋਸਤੋ ਚਵਾ ਕੇ ਜਿਹੜਾ ਤੁਹਾਨੂੰ ਇੱਥੇ ਦਿੱਤਾ ਜਾਊਗਾ 16 ਲੀਟਰ, 15 ਲੀਟਰ 16।
ਬਾਕੀ ਭਾਜੀ ਆਪਾਂ ਗੱਬਣ ਡੰਗਰ ਦਾ ਕਹਿ ਤਾਂ 10 ਵੀ ਦੁੱਧ ਦੇ ਦੇ, 12 ਵੀ ਦੇ ਦੇ, ਬਾਅਦ ਚੋਂ ਕੋਈ ਆਪਣੀ ਮਨ ਮਰਜ਼ੀ ਨਾਲ ਖੜੇ, ਇਹ ਨਾ ਫੋਨ ਲਾਵੇ ਸੂ ਕੇ ਭਾਜੀ ਇਹ ਦੁੱਧ ਹੀ 2 ਕਿਲੋ ਦੇਣ ਦੀ, ਇਹ 3 ਕਿਲੋ ਦੇਣ ਦੀ, ਆਪਦੀ ਮਰਜ਼ੀ ਨਾਲ ਖੜੇ।
ਹਾਂ ਬਿਲਕੁਲ ਬਿਲਕੁਲ ਜੀ। ਸੋ ਗੱਭਣ ਪਸ਼ੂ ਦੀ ਆ ਜਿਹੜੀ ਦੋਸਤੋ ਕੋਈ ਗਰੰਟੀ, ਥਣਾਂ ਦੀ ਚੈੱਕ ਪਾਸ ਦੀ ਗਰੰਟੀ ਆ, ਉਹ ਮੇਰਾ ਵੀਰ ਤੁਸੀਂ ਆਪ ਵੀ ਇੱਥੇ ਆਣ ਕੇ ਆਪਣੀ ਤਸੱਲੀ ਕਰ ਲੈਣੀ ਆ, ਠੀਕ ਆ। ਤੇ ਇਹ ਜਿਹੜੀ ਵਹਿੜ ਆ 16 ਕਿਲੋ ਦੁੱਧ, ਤੇ ਕਿੰਨੇ ਦਿਨਾਂ ਦੀ ਸੂਈ ਦੱਸਿਆ ਜੀ?
ਭਾਜੀ 12-15 ਦਿਨ ਮੰਨ ਕੇ ਚੱਲੇ ਭਾਜੀ।
15 ਕੁ ਦਿਨਾਂ ਦੀ।
ਹਾਂਜੀ, ਵੱਛਾ ਮਗਰ ਇਹਦੇ।
ਲਓ ਜੀ, 15 ਦਿਨਾਂ ਦੀ ਸੂਈ ਆ, ਤੇ ਸੂਆ ਦੂਜੇ ਦੱਸਿਆ ਜੀ?
ਹਾਂਜੀ ਭਾਜੀ ਦੂਜਾ ਸੂਆ ਸੂਈ ਆ, ਕੋਈ ਵੰਗਾ ਨਹੀਂ ਲੈਂਦੀ, ਇਸ ਤਰ੍ਹਾਂ ਬਹਿ ਜੇ ਭਾਵੇਂ ਕੋਈ।
ਠੀਕ ਹੈ।
ਆਪੇ ਇੱਥੇ ਹੀ ਆ, ਕਿੱਧਰ ਚੱਲਿਆ।
ਮਗਰ ਬੱਚਾ ਇਹਦੇ?
ਹਾਂਜੀ ਵੱਛਾ ਭਾਜੀ, ਉਹ ਲਾਲ ਵੱਛਾ ਇਹਦਾ ਏ।
ਲਓ ਜੀ, ਠੀਕ ਹੈ ਜੀ। ਅੱਛਾ, ਲਾਲ ਬੱਚਾ ਇਹ ਤਾਂ ਆਇਆ, ਠੀਕ ਹੈ। ਇਸ ਵਕਤ 16 ਕੁ ਕਿਲੋ ਦੁੱਧ ਤੇ ਚੱਲ ਰਹੀ ਆ। ਬਾਕੀ ਕੋਈ ਭਰਾ ਇਸ ਘਰੇ, ਕਿਉਂਕਿ ਵਪਾਰ ਦਾ ਕੰਮ ਆ, ਇੱਥੇ ਤਸੱਲੀ ਕਰਨੀ ਤੁਹਾਡੀ ਬਣਦੀ, ਇੱਥੇ ਤਸੱਲੀ ਕੀਤੀ ਜਾਵੇ। ਕਈ ਵਾਰ ਆਨਲਾਈਨ ਸਾਡਾ ਸੌਦਾ ਦੋਸਤੋ ਤੁਸੀਂ ਕਰਦੇ, ਉੱਥੇ ਜਾ ਕੇ ਦੁੱਧ ਕਈ ਵਾਰ ਘਟਾ ਲੈਂਦੇ ਚੰਗੀ ਸੇਵਾ ਨਾ ਹੋਣ ਕਰਕੇ, ਉਹ ਬਾਅਦ ਵਿੱਚ ਕਈ ਤਰ੍ਹਾਂ ਦੇ ਸ਼ੰਕੇ ਕਿੰਤੂ ਪਰੰਤੂ।
ਭਾਜੀ ਪੋਲੀ ਇੰਨੀ ਜ਼ਿਆਦੀ ਕਿ ਹਿਸਾਬ ਨਾਲ ਪਤਾ ਨਹੀਂ ਲੱਗਦਾ ਹੱਥ ਨੂੰ ਚੋਣ ਨੂੰ, ਇੰਨੀ ਜ਼ਿਆਦੀ ਪੋਲੀ
ਹਾਂ ਠੀਕ ਹੈ ਜੀ। ਲਓ ਜੀ, ਆਹ ਥਣ ਲੇਵਾ ਤੇ ਨੈਟ ਜਿਹੜਾ 16 ਕਿਲੋ ਦੁੱਧ ਦੇ ਥੱਲੇ।
ਐ ਨਹੀਂ ਲੱਤ ਛਾੜ ਵਾਲੀ ਆ।
ਹਾਂ ਲਓ ਜੀ।
ਧਾਰਾਂ ਤੋਂ ਹੱਥਾਂ ਨਹੀਂ ਮਾਰਦੇ।
ਲਓ ਜੀ, ਆਹ ਵਰਾ ਚੈੱਕ ਕਰੋ, ਠੀਕ ਹੈ ਜੀ, ਮੋਟੀ ਧਾਰ ਆ ਤੇ ਕੋਈ ਵੰਗੇ ਦੀ ਕਿਸੇ ਰਕਮ ਦੀ ਕੋਈ ਲੋੜ ਨਹੀਂ ਗੀ। ਅੱਗੇ ਕਿਸੇ ਵੀਰ ਦਾ ਚਲੋ ਖੁਸ਼ੀ ਆ ਪਾਉਣਾ ਪਾਵੇ, ਨਹੀਂ ਪਾਉਣਾ ਤੇ ਜਿਹੜੇ ਦੋਸਤੋ ਆਂਦੀ ਕੁਛ ਨਹੀਂ। ਤੇ ਰਵੀ ਕੀ ਹਾਣ ਆ ਉਹਦਾ, ਕੀ ਡਿਮਾਂਡ?
ਆ ਪਰੇ ਕਰ ਦੋ ਭਾਜੀ। ਮੁੱਲ ਇਹਦਾ 56,000 ਰੁਪਇਆ ਕਰਦੇ ਆ ਤੇ ਹਾਂ ਨਾ ਜਿਹੜੀ 53,000 ਦੀ ਦੇਵਾਂਗੇ।
ਹਾਂਜੀ, 53,000 ਦੀ।
ਹਾਂਜੀ, ਉਹ ਚ ਛੋੜ ਛੱਪਾ ਕਰ ਦਾਂਗੇ ਭਾਜੀ।
ਠੀਕ ਹੈ ਜੀ। ਲਓ ਦੋਸਤੋ, 56,000 ਤੇ 53,000 ਦੀ।
ਆਪਣੇ ਤੋਂ ਭਾਜੀ ਕੱਲ ਹੀ ਆਈ ਇਹ ਵੀ।
ਹਾਂ
ਤੇ ਜੇ ਤੇ ਚਲੋ ਭੈਣ ਭਰਾ ਕੋਈ ਲੈ ਜੇ ਚੰਗੀ ਸੇਵਾ ਵਾਲਾ, ਮਾੜੇ ਘਰੋਂ ਆਈ ਥੋੜੀ, ਤੁਸੀਂ ਆਪ ਹੀ ਵੇਖ ਲੈਣੀ।
ਹਾਂ ਹਾਂ,
ਤੇ ਦੁੱਧ 17-18 ਕਿਲੋ ਨਮੂਲੀ ਜਿਹਾ ਭਰਨਾ ਗਰਮੀ ਕਰਕੇ ਵੀ।
ਠੀਕ ਹੈ ਜੀ,
ਹਾਂਜੀ, ਕੋਈ ਗਰਮੀ ਗੁਰਮੀ ਨਹੀਂ ਮਨਾਉਂਦੀ ਆ, ਮਾਲ ਬੱਝਾ ਹੀ ਹੈ ਧੁੱਪੇ ਹੀ ਤੁਹਾਡੇ ਸਾਹਮਣੇ।
ਬਿਲਕੁਲ। ਹੁਣ ਮਤਲਬ ਆਪਾਂ ਜਿਹੜਾ 16 ਕਿਲੋ ਚਵਾ ਦਾਂਗੇ।
16 ਕਿਲੋ ਮਨਾ ਕੇ ਦੇਣਾ ਆਪਾਂ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਰੇਟ ਪੜਤਾ ਤੁਹਾਨੂੰ ਦੱਸਤਾ, ਬਾਕੀ ਵਿੱਚੋਂ ਮੌਕੇ ਤੇ ਥੋੜੇ ਬਹੁਤੇ ਮਾਨਤਾਨ ਹੋ ਜਾਣਗੇ, ਛੋੜ ਛੱਪੇ ਹੁੰਦੇ ਰਹਿੰਦੇ ਆ। ਰਵੀ, ਇੱਕ ਆਪਣੇ ਕੋਲ ਜਿਹੜੀ ਆ ਬੈਡ ਡੱਬੀ ਇਹ ਵੀ ਸੂਈ ਆ।
ਹਾਂਜੀ ਭਾਜੀ, ਇਹ ਆਪਾਂ ਗੱਬਣ ਪਾਈ ਸੀ, ਇੱਕ ਵੀਡੀਓ ਤੋਂ ਪਹਿਲਾਂ ਪਾਈ ਸੀ, ਜਿਹੜੀ ਪਿਛਲੀ ਵੀਡੀਓ ਤੋਂ ਪਹਿਲਾਂ ਪਾਈ ਸੀ ਗੱਬਣ।
ਹਾਂਜੀ, ਹਾਂਜੀ,
ਤੇ ਹਾਂਜੀ ਭਾਜੀ, ਇਹ ਹੁਣ ਕੋਈ ਅੱਜ 10 ਦਿਨ 11 12 15 ਇੱਥੇ ਹੋਈ ਗਏ ਨੂੰ, 15 ਕੁ ਦਿਨ ਪਹਿਲਾਂ ਵੀਡੀਓ ਜਿਹੜੀ ਪਾਈ, ਪਹਿਲੀ ਵੀਡੀਓ ਪਾਈ ਉਹ ਚ ਪਾਈ ਭਾਜੀ।
ਇਹ ਹੁਣ ਸੂਪੀ ਆ, ਕਿੰਨੇ ਕੁ ਦਿਨ ਹੋ ਗਿਆ ਅੱਜ? ਕਿੰਨਾ ਕੁ ਦੁੱਧ ਆ ਗਿਆ? ਠੀਕ ਆ, ਦੁੱਧ ਕਿੰਨੇ ਤੇ ਆ?
ਇਹ 12 ਕਿਲੋ 11 12 ਕਿਲੋ ਜਿਹੜਾ ਮਿੰਤੀ ਵਾਲਾ ਵਾ, ਐਵੇਂ ਝੂਠ ਮਾਰਨ ਨੂੰ ਭਾਵੇਂ ਆਪਾਂ ਕਹੀ ਜਾਈਏ ਬਾਲਟੀ ਦੇ ਵਿੱਚ ਹਾਂਜੀ ਹਾਂਜੀ, ਉਹਦਾ ਕਹਿਣਾ ਵਾ।
ਹਾਂ, ਵੀ ਜਿਹੜਾ ਸਹੀ ਆਪਾਂ ਤਾਂ ਉਹਦੀ ਗੱਲ ਕਰਾਂਗੇ ਹਨਾ। ਜਿਹਦੇ ਰਵੀ ਆਪਾਂ ਪੈਸੇ ਲੈਣੇ ਆ ਵੀਰੇ, ਮੈਂ ਜਿਹਦੇ ਪੈਸੇ ਲੈਣੇ ਆਪਾਂ।
ਹਾਂਜੀ ਭਾਜੀ, ਇਹਦੇ ਪੈਸੇ ਆਪਾਂ ਜਿਹੜਾ ਲੈ ਹੀ ਲੈਣਾ 35,000 ਰੁਪਇਆ
ਹਾਂ ਹਾਂ, ਲਓ ਵੀ 35,000 ਦੇ ਵਿੱਚ ਦੋਸਤੋ ਇਹ ਤੁਹਾਨੂੰ ਮਿਲੂਗੀ।
ਆ ਬੱਚਾ ਇਹਦਾ
ਤੇ ਦੁੱਧ ਵੀ ਤੁਹਾਨੂੰ ਦੱਸਤਾ, ਕੋਈ 13 ਨਹੀਂ, ਕੋਈ 15 ਨਹੀਂ, 14 ਨਹੀਂ, 12 ਕਿਲੋ ਨੈਟ ਆ ਨਾ।
ਭਾਜੀ। ਮਿਣ ਕੇ 11 ਕਿਲੋ ਮਿਣ ਕੇ ਦੇਵਾਂਗੇ ਆ ਬੱਚਾ ਜੀ ਦਾ।
ਠੀਕ ਆ ਜੀ, 11 ਕਿਲੋ ਤੇ ਮਗਰ ਬੱਚਾ ਇਹਦੇ ਵੀ ਆਹ ਚਿੱਟਾ ਦੋਸਤੋ ਬੱਚਾ ਇਹਦਾ ਹੀ ਆ।
ਹਾਂਜੀ,
ਠੀਕ ਆ, ਵੇਖੋ।
ਇਹ ਭਾਜੀ ਗੱਬਣ ਪਾਈ ਸੀ ਆਪਾਂ, ਕਿ ਕੋਈ ਇਹ ਨਾ ਕਵੇ ਕਿ ਨਹੀਂ।
ਠੀਕ ਆ, ਬਾਕੀ 11 ਕਿਲੋ ਦੋਸਤੋ ਤੇ ਦੁੱਧ ਦੇ ਥੱਲੇ ਪੱਕਾ ਜਿਹੜਾ ਕਿਸੇ ਵੀਰ ਨੇ ਚੋ ਲੈਣਾ। ਤੇ ਥਣਾ ਥੁਣਾ ਚਾਰਿਆਂ ਦੀ ਚੰਗੀ ਹੈ।
ਭਾਜੀ ਆਪਾਂ ਐ ਤਸੱਲੀ ਕਰਾ ਦੇਣੀ ਹੁਣੇ।
ਹਾਂ ਬਿਲਕੁਲ ਜੀ, ਆਹ ਕਰੋ ਚੈੱਕ। ਠੀਕ ਆ ਜੀ, ਆਹ ਮੂੰਹ ਮੱਥੇ ਤੋਂ ਸੂਬਿਆਂ ਦੇ ਵਿੱਚ ਦੋਸਤੋ ਬੇਸ਼ੱਕ ਹੈਗੀ ਆ। ਠੀਕ ਆ, ਗਾਵਾਂ ਦੇ ਵਿੱਚ ਹੀ ਆਉਂਦੀ ਆ, ਸੂਬਿਆਂ 'ਚ ਹੈਗੀ ਆ। ਤੇ ਰੇਟ ਵੀ ਜਿਹੜਾ ਦੋਸਤੋ ਉਸ ਹਿਸਾਬ ਦਾ ਵੀਰ ਨੇ ਕਰ ਦਿੱਤਾ।
ਤੀਜਾ ਸੂਆ ਸੂਈ ਭਾਜੀ।
ਬਾਕੀ 11 ਕਿਲੋ ਦੁੱਧ ਮਗਰ ਬੱਚਾ ਤੇ 35,000 ਰੁਪਈਆ ਦਾ ਲੈਣ ਦੇਣ। ਸੋ ਮੌਕੇ ਤੇ ਜਿੰਨੇ ਪਸ਼ੂ ਵੀ ਦੋਸਤੋ ਦਿਖਾਏ ਆ, ਜਿੰਨਾ ਜਿੰਨਾ ਵੀ ਵਿੱਚੋਂ ਗੁੰਜਾਇਸ਼ ਆ, ਉਹਨਾਂ ਮਾਨਤਾਨ ਜਿਹੜਾ ਹੁੰਦਾ ਰਹਿੰਦਾ ਮੌਕੇ ਤੇ। ਕੋਈ ਕੋਈ ਸੱਜਣ ਕੋਈ ਜਦੋਂ ਸੌਦਾ ਕਰਦਾ ਉਦੋਂ ਛੋੜ ਛੱਪਾ ਜਿੰਨੀ ਵੀ ਗੁੰਜਾਇਸ਼ ਹੁੰਦੀ ਉਹਨਾਂ ਮਾਨਤਾਨ ਹੋ ਜਾਊਗਾ ਤੁਹਾਡਾ।
ਭਾਜੀ ਮਾਲ ਨੂੰ ਪੱਠੇ ਨਹੀਂ ਪਏ ਸਵੇਰ ਦੇ, ਆਪਾਂ ਨਵਾਉਣ ਵਾਲੇ ਬੰਨੇ ਵੀਡੀਓ ਦਾ ਕਰਕੇ ਲੱਗੇ ਰਹੇ ਆ, ਪੱਠਿਆਂ ਵਾਲੇ ਹੋਇਆ ਹੀ ਨਹੀਂ ਗਿਆ ਸਿਰ ਦਾ।
ਠੀਕ ਆ ਜੀ, ਹੂੰ ਹੂੰ, ਠੀਕ ਠੀਕ ਠੀਕ,
ਬੜੇ ਜ਼ੋਰ ਨਾਲ ਮਾਲ ਤੁਹਾਡੇ ਸਾਹਮਣੇ ਨਵਾਤਾ
ਬਿਲਕੁਲ ਬਿਲਕੁਲ। ਲੈ ਵੀ ਰਵੀ ਦੱਸ ਹੀ ਦਿੱਤਾ ਵੀ 35,000 ਚ ਮਾੜਾ ਭਰਾ ਦਈਏ ਥਣ ਦਿਖਾ ਦਈਏ।
ਭਾਜੀ ਦੇ ਦਾਂਗੇ ਭਾਜੀ। ਆ ਵੇਖੋ, ਇਹ ਥੋੜੀ ਕਿ ਛੜਾਕਲਾ
ਲਓ ਵੀ ਦੋਸਤੋ, ਆ ਕਰੋ ਚੈੱਕ ਮਾੜੇ ਜੀ।
ਮਤਲਬ ਥੋੜਾ ਚਵਾਈ ਮੈਂ ਟੇਢੀ ਕਰਦਾ ਜੀ।
ਹਾਂ ਲਓ ਜੀ, ਠੀਕ ਹੈ ਜੀ, ਇੱਕ ਅਗਲਾ ਇੱਕ ਪਿਛਲਾ ਥਣ। ਆ ਦੇਖੋ, ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਇਹ ਚਵਾ ਇਹ ਭਰਾ ਦੋਸਤੋ ਇਸ ਵੈੜ ਦਾ। ਇੱਕ ਲਾਸਟ ਦੇ ਵਿੱਚ ਦੋਸਤੋ ਗੱਭਣ ਤਿਆਰੀ ਵਾਲੀ ਤੁਹਾਨੂੰ ਇਹ ਵੈੜ ਦਿਖਾ ਦਿੰਦੇ ਆ।
ਇਹ ਭਾਜੀ ਐਰ ਸ਼ਹਿਰ ਚ ਹੈਗੀ, ਤੀਜਾ ਸੂਆ ਸੂਣ ਜਾ ਰਹੀ ਆ।
ਤੀਜਾ ਸੂਆ।
ਇੱਕ ਹਫ਼ਤੇ ਦੀ ਪੂਰੀ ਕੱਚੀ ਜੇ। ਜੇ ਕਿਸੇ ਭੈਣ ਭਰਾ ਨੇ ਟਿੱਪ ਕੇ ਵੀ ਆਪਾਂ ਪਹਿਲਾਂ ਵਿਖਾ ਦਿੰਦੇ ਲੈ ਉਹ ਲਾਗੇ।
ਆ ਦਿਖਾਓ ਜੀ। ਆ ਦੋਸਤੋ ਟਿੱਪ ਕੇ ਪਹਿਲਾਂ ਦਿਖਾ ਦਿੰਦੇ ਵੀਰਾਂ ਦਾ। ਆਹ ਵੇਖੋ ਜੀ, ਠੀਕ ਹੈ ਜੀ।
ਇਹੋ ਜਿਹੀ ਗੱਲ ਨਹੀਂ ਆ, ਵੇਖੋ
ਆਹ ਕਰੋ ਚੈੱਕ ਅਗਲੇ ਥਣ,
ਉਲਟ ਬਹਿਣੀ ਹੈਗਾ
ਠੀਕ ਹੈ ਜੀ। ਇੱਕੋ ਜਿਹਾ ਦੋਸਤੋ, ਠੀਕ ਹੈ, ਨੀਰਾ ਵੇਖੋ, ਇੱਕੋ ਜਿਹਾ ਰੰਗ, ਠੀਕ ਹੈ ਜੀ। ਲਓ ਜੀ, ਠੀਕ ਹੈ,
ਪੂਰਾ ਭਾਜੀ, ਵਰਦੀ ਐ ਸੇਮ ਇੱਕੋ ਜਿਹਾ।
ਠੀਕ ਹੈ ਜੀ, ਬਿਲਕੁਲ।
ਫਿਰ ਗਾਵਾਂ ਦਾ ਨੀਰਾ ਨਹੀਂ ਮਿਲਦਾ ਹੁੰਦਾ।
ਬਾਕੀ ਥਣ ਦੇ ਦੀ ਬੜੀ ਦੋਸਤੋ ਸਾਫ ਸੁਥਰੀ, ਪੱਧਰ ਬਖਾਲਾ। 6-7
18 ਕਿਲੋ ਦੁੱਧ ਭਾਜੀ ਇਹਨੇ ਦਿੱਤਾ ਜਿੰਨਾ ਘਰੋਂ ਆਪਾਂ ਲਈ ਆ।
6-7 ਦਿਨ ਲੈ ਜੂ ਖੁੱਲੇ
ਭਾਜੀ ਪੂਰੇ ਹਫ਼ਤੇ ਦੀ ਕਹਿ ਕੇ ਦੇਣੀ ਆਪਾਂ, ਬਾਅਦ 'ਚ ਕੋਈ ਇਹ ਨਾ ਕਵੇ ਯਾਰ ਇੱਕ ਦੋ ਦਿਨ ਵੱਧ ਲੈ ਗਈ ਆਏ ਆ।
ਹਫਤੇ ਕੁ ਦੀ। ਹਾਂ, ਹਫਤੇ ਦੇ ਵਿੱਚ ਭਰਾਵੋ ਪੂਰੀ ਆ ਜਾਣਾ ਕਰਮ ਵਾਲੀ ਨੇ। ਬਾਕੀ ਲਾਇਆ ਲੋਇਆ ਕਾਫੀ ਪਿਆ ਤੇ ਐਰ ਸ਼ਹਿਰ ਦੇ ਵਿੱਚ ਦੋਸਤੋ ਕਲਰ ਦੇ ਵਾਈਜ਼ ਵੇਖ ਲਓ, ਬਾਡੀ ਬੂਡੀ ਵੇਖ ਲਓ, ਐਰ ਸ਼ਹਿਰ ਦੇ ਵਿੱਚ ਥੋੜਾ ਬਹੁਤਾ ਕ੍ਰੋਸ ਵੀ ਆ। ਹਾਂ, ਕੱਦ ਵੱਡਾ, ਕੱਦ ਬੈੜ ਦਾ ਵੱਡਾ, ਥੋੜ੍ਹੇ ਜਿਹੇ ਨਰਮ ਆ, ਥੋੜ੍ਹੀ ਜਿਹੀ ਘੱਟ ਸੇਵਾ ਦੇ ਵਿੱਚੋਂ ਕਈ ਨਾ ਪਸ਼ੂ ਨਿਕਲਿਆ ਹੋ ਸਕਦਾ, ਥੋੜ੍ਹੇ ਜਿਹੇ ਲਿੱਸੇਪਣ ਦੇ ਵਿੱਚ ਜ਼ਰੂਰ ਆ, ਪਰ ਕੱਦ ਵੱਡਾ, ਥਣ ਦੇ ਦੀ ਬੜੀ ਸਾਫ ਸੁਥਰੀ ਆ। ਤੇ ਤੀਜਾ ਸੂਆ ਦੱਸਿਆ ਨਾ?
ਭਾਜੀ ਪਿਓਰ ਤੀਜਾ ਸੂਆ ਸੂਣ ਜਾਣਾ, ਐ ਨਹੀਂ ਆਪਾਂ ਕਵਾਂਗੇ ਦੂਜਾ ਹੈ ਹੀ ਤੀਜਾ ਤੇ ਤੀਜਾ ਹੀ ਕਹਿਣਾ।
ਲਓ ਜੀ ਤੀਜਾ ਸੂਆ, ਠੀਕ ਆ ਜੀ, ਠੀਕ ਆ ਜੀ, ਆ ਲਓ,
ਤੇ ਕੱਲ ਮਹੀਆਂ ਦਾ ਵੀ ਜੋੜਾ ਤੇ ਗਾਈਆਂ ਦਾ ਵੀ ਜੋੜਾ ਇੱਕੇ ਘਰੋਂ ਲਿਆ।
ਠੀਕ ਆ ਜੀ। ਲਓ ਵੀ ਭਰਾਵੋ ਕਰੋ ਚੈੱਕ। ਸੋ ਥਣ ਲੇਵੇ ਦੀ ਮੇਨ ਗੱਲ ਆ ਦੋਸਤੋ, ਥਣ ਲੇਵਾ ਬਹੁਤ ਸੋਹਣਾ ਮੁੱਠੀਦਾਰ ਥਣ ਆ, ਹਵਾਨਾ ਲੇਵਾ ਕਰਮ ਵਾਲੀ 5-7 ਹਫ਼ਤੇ ਦੇ ਵਿੱਚ ਚੰਗੀ ਉਮੀਦ ਕਰਦੇ ਆ ਵੀ ਪੂਰਾ ਫਿੱਟ ਫਾਟ ਫਿਕਸ ਜਾਂ ਚੱਡਾ ਹਵਾਨਾ ਬਣਾ ਕੇ ਤਿਆਰ ਕਰੂਗੀ।
ਪੂਰਾ ਪਸਮਾ ਕੱਢ ਆਈਆਂ ਮੱਛੀ।
ਹਾਂਜੀ, ਨਾਲ ਦੀ ਨਾਲ ਹੀ ਜਿਹੜੀ ਦੋਸਤੋ ਆਪਾਂ ਟਿੱਪ ਕੇ ਭਰਾ ਕੇ ਤੁਹਾਨੂੰ ਦਿਖਾਤੀ ਆ, ਸੋ ਕਿਸੇ ਵੀਰ ਦੇ ਮਨ 'ਚ ਡਾਊਟ ਨਾ ਰਵੇ। ਸੋ ਦੂਰੋਂ ਨੇੜਿਓਂ ਕਿਸੇ ਭਰਾ ਨੇ ਤੁਰਨਾ, ਬੇਸ਼ੱਕ ਇੱਥੇ ਆਣ ਕੇ ਤੁਸੀਂ ਹੱਥੀਂ ਤਸੱਲੀ ਕਰਨੀ ਆ, ਪਰ ਤੁਰਨ ਲੱਗਿਆ ਘੱਟੋ ਘੱਟ ਵੇਖ।
ਭਾਜੀ ਕੋਈ ਇਸ ਤਰ੍ਹਾਂ ਵੀ ਮੰਗਾਊਗਾ ਨਾ ਤੇ ਆਪਾਂ ਗਰੰਟੀ ਤੇ ਦੇਣੀ ਨਹੀਂ, ਕਿਉਂਕਿ ਭਾਜੀ ਹੁਣ ਆਪਾਂ ਨੂੰ ਪੈ ਗਈ ਤੇ ਆਪਾਂ ਕਿਹਨੂੰ ਮੋੜ ਦਾਂਗੇ, ਪਰ ਆਪਾਂ ਵੀਡੀਓ ਕਾਲ 'ਚ ਫੇਰ ਟਿੱਪ ਦਾਂਗੇ।
ਹਾਂ, ਹੂੰ ਹੂੰ ਸਹੀ ਹੈ ਜੀ। ਹਾਂ
ਵੈਸੇ ਤਾਂ ਆਪਾਂ ਇਹ 'ਚ ਫੇਰ ਲਾ ਲਓ ਸਾਰੀ ਆਲ ਇੰਡੀਆ ਨੇ ਵੇਖਣੀ ਆ ਤੇ ਵੇਖ ਹੀ ਲੈਣੀ ਆ ਟਿੱਪੀ, ਪਰ ਆਪਾਂ ਕੱਲੇ ਭੈਣ ਭਰਾ ਨੂੰ ਚਾਹੇ ਵੀਡੀਓ ਪਾ ਦਾਂਗੇ, ਚਾਹੇ ਕੱਲਾ ਕੱਲਾ ਥਣ ਕਵੇ ਤੇ ਕੱਲੇ ਕੱਲੇ ਥਣ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ, ਇਸ ਵੀਡੀਓ ਤੋਂ ਇਲਾਵਾ ਵੀ ਜਿਹੜੀ ਬਿਲਕੁਲ ਤਸੱਲੀ ਦੇ ਤੌਰ ਤੇ ਤੁਹਾਨੂੰ ਵੱਖਰੀ WhatsApp ਤੇ ਵੀਡੀਓ ਕੋਈ ਵੀਰ ਮੰਗਾਉਣਾ ਚਾਹੁੰਦਾ, ਲਾਈਵ ਤਪਾਉਣੀ ਚਾਹੁੰਦੇ ਜੇ, ਉਹ ਤੁਹਾਨੂੰ ਤਪਾ ਦਿੱਤੀ ਜਾਊਗੀ। ਸੌਦਾ ਕਰ ਲਿਓ ਤੁਸੀਂ, ਸਾਈ ਬਿਨਾ ਕਰ ਲਿਓ, ਤਪਾ ਦਿੱਤੀ ਜਾਊਗੀ। ਇੱਥੇ ਆਣ ਕੇ ਕਿਸੇ ਵੀਰ ਨੇ ਤਸੱਲੀ ਕਰਨੀ ਆ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰ ਹੀ ਲੈਣੀ ਆ, ਆਪਣਾ ਪਸ਼ੂ ਸਮਝ ਕੇ ਲੈ ਕੇ ਜਾਣਾ ਤੁਸੀਂ ਤਸੱਲੀ।
ਇਹ ਭਾਜੀ ਵੱਛੀ ਪਹੁੰਚ ਕਰਨੀ ਆਪਾਂ ਇੱਥੇ 50,000 ਚ ਬਠਿੰਡੇ ਤੱਕ ਪਹੁੰਚ, ਇਧਰੋਂ ਗੁਰਦਾਸਪੁਰ ਤੱਕ 50,000 ਚ।
ਇਹ ਕਿੰਨੇ ਦੀ? 50,000 ਚ।
ਹਾਂਜੀ, 1000 ਹੋਰ ਲੈਸ ਕਰਦਾ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ 50,000 ਤੇ ਇੱਕ,
ਤੇ ਮੌਕੇ ਤੇ ਜਿਹੜਾ ਗੱਡੀ ਵਾਲਾ ਛੱਡਣ ਜਾਊਗਾ 500 ਰੁਪਇਆ ਉਹ ਫੇਰ ਦੇ ਕੇ ਆਊਗਾ।
ਠੀਕ ਹੈ ਜੀ, ਠੀਕ ਹੈ ਜੀ। 49,000 ਚ ਹੋ ਜੂਗੀ।
ਲਓ ਵੀ 48.5, 500 ਰੁਪਇਆ ਹੋਰ ਲੈਸ ਹੋ ਗਿਆ।
48.5 ਜੀ ਲੈ ਲਓ ਫਿਰ।
48,500 ਦੇ ਵਿੱਚ ਭਰਾਵੋ ਇਹ ਪਹੁੰਚ ਹੋ ਜਾਊਗੀ। ਕਿਸੇ ਵੀਰ ਨੇ 150 ਕਿਲੋਮੀਟਰ ਦਾ ਲਾਗਾ ਬੰਨਾ ਹੈ ਹਰੀਕੇ ਪੱਤਣ ਤੋਂ, ਤੁਸੀਂ ਡਿਸਟੈਂਸ ਵੇਖ ਲਿਆ ਜੀ।
150 ਕਿਲੋਮੀਟਰ ਲਾ ਲਓ ਬਣ ਜਾਂਦਾ। ਇਹ ਨਹੀਂ ਕਿ ਭਲਕੇ ਕੋਈ ਆਖੇ ਹਰੀਕੇ ਆਉਣੀ ਹੈ ਨਾ, ਤੁਸੀਂ ਹੋਰ ਲੈਸ ਕਰ ਲਓ, ਹੋਣਾ ਹੈ ਕੁਛ ਹੀ।
ਠੀਕ ਆ ਜੀ। ਲਓ ਵੀ ਭਰਾਵੋ, ਫਿਲਹਾਲ ਇਹ ਨਗ ਨੇ ਅਜੇ ਵੀਰ ਰਵੀ ਦੇ ਕੋਲ। ਸੋ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ, ਰੇਟ ਪੜਤਾ ਆਪਾਂ ਤੁਹਾਡੇ ਨਾਲ ਸਾਂਝਾ ਕਰਤਾ। ਬਾਕੀ ਪਸ਼ੂ ਚੰਗੇ ਆ, ਪੰਜ ਨਗ ਸੀਗੇ, ਠੀਕ ਆ ਜੀ, ਤਿੰਨ ਸੂਏ ਆ, ਦੋ ਗੱਭਣ। ਸੋ ਤਿਆਰੀ ਵਾਲੇ ਪਸ਼ੂ ਆ ਜਿਹੜੇ, ਉਹ ਵੀ 5-5 7-7 ਦਿਨ ਹਜੇ ਲੈਂਦੇ ਆ। ਉਹਨਾਂ ਦੀ ਤਸੱਲੀ ਮੇਰਾ ਵੀਰ ਟਿੱਪ ਕੇ, ਤੇ ਜਿਹੜਾ ਪਸ਼ੂ ਸੂਇਆ ਉਹਨੂੰ ਆਪਾਂ ਹਰ ਵਾਰ ਕਹਿ ਰਹੇ ਹਾਂ ਵੀ ਦੋ ਟਾਈਮ ਚੋ ਕੇ ਆਪਣੀ ਤਸੱਲੀ ਕੀਤੀ ਜਾਵੇ, ਠੀਕ ਆ। ਫਿਲਹਾਲ ਇਹ ਨਗ ਨੇ। ਰਵੀ, ਇੱਕ ਨੰਬਰ ਬੋਲ ਜੀ ਵੀਰ।
ਭਾਜੀ 82647 ਤੇ 52150।
ਹਾਂਜੀ। ਠੀਕ ਹੈ ਜੀ। ਲਓ ਵੀ ਭਰਾਵੋ, ਨੰਬਰ ਬਿਲਕੁਲ ਸਕਰੀਨ ਤੇ ਲੱਗ ਗਿਆ ਵੀਰ ਰਵੀ ਦਾ। ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਐਨੀਮਲ ਜਿਹੜਾ ਵੀ ਜਚਿਆ, ਪਸੰਦ ਆਇਆ, ਉਹਦੇ ਬਾਰੇ ਤੁਸੀਂ ਵਿਸ਼ੇਸ਼ ਤੌਰ ਤੇ ਗੱਲ ਕਰ ਲਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।